ਪਿਆਰੇ ਦਰਸ਼ਕੋ, ਮੈਂ ਭੋਲਾ ਸਿੰਘ ਸੰਗਰਾਮੀ। ਮੈਂ ਇਸ ਟਾਈਮ ਖੜਾਂਗਾ ਪਿੰਡ ਮਾਡਲ ਟਾਊਨ ਨੰਬਰ 1 ਸ਼ੇਰੋਂ। ਇਹ ਜਿਹੜੀ ਤੁਸੀਂ ਕੁਦਰਤ ਦੇਖ ਰਹੇ ਹੋ, ਦਰਖਤ ਦੀਂਹਦੇ ਨੇ, ਇਸ ਜਗ੍ਹਾ ਹੈਗਾ ਇੱਕ ਬਹੁਤ ਵੱਡਾ ਜਾਣੀ ਜਿਸ ਦੀ ਮਹਾਨਤਾ ਹੈਗੀ ਡੇਰਾ ਤਪਸਵੀ। ਇੱਥੇ ਬਣਨ ਜਾ ਰਿਹਾ ਟਿੱਲਾ। ਤੇ ਆਪਾਂ ਜਿਹੜੇ ਉਰੇ ਦੇ ਪ੍ਰਬੰਧਕ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਮਹੰਤ ਜਾਂ ਅਸੀਂ ਕੂਕਰ ਕਹਿ ਦਿੰਦੇ ਆ ਕੋਈ ਕੁਦਰਤ ਦੇ।
ਮਹੰਤ। ਬਾਬਾ ਕਰਨ ਦਾਸ।
ਬਾਬਾ ਤਰਨਦਾਸ ਜੀ।
ਕਰਨ, ਕਰਨ।
ਕਰਨਦਾਸ। ਤੇ ਉਹ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਵਾਂ। ਪਹਿਲਾਂ ਕੁਦਰਤ ਨਾਲ, ਇੱਥੇ ਕੁਦਰਤ ਦੇ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਨੇਗੇ ਤੇ ਥੋੜਾ ਪਾਣੀ ਦੀ ਇੱਥੇ ਘਾਟ ਆ, ਪਾਣੀ ਵੀ ਕਹਿੰਦੇ ਨੇ ਲੈ ਕੇ ਆ ਜਾਣਗੇ ਪਾਣੀ ਵੀ ਉਰੇ। ਇਸ ਟਾਈਮ ਜੇ ਮੈਂ ਹੁਣ ਤੁਹਾਨੂੰ ਦਿਖਾਊਂਗਾ, ਜਿਹੜੀ ਬਾਕੀ ਦੇ ਵੀਡੀਓ ਦੇ ਕਲਿੱਪਾਂ ਦੇ ਵਿੱਚ ਦਿਖਾਊਂਗਾ। ਆਪਾਂ ਕਰਦੇ ਹਾਂ ਬਾਬਾ ਕਰਨਦਾਸ ਨਾਲ ਗੱਲ। ਉਰੇ ਬਣ ਰਿਹਾ ਬਹੁਤ ਉੱਚਾ ਟਿੱਲਾ ਤੇ ਉਹ ਗੱਲਬਾਤ ਆਪਦੇ ਮੂੰਹੋਂ ਦੱਸਣਗੇ। ਬਾਬਾ ਜੀ, ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਪਤਾ ਲੱਗਿਆ ਸੀ ਵੀ ਉਰੇ ਬਹੁਤ ਵੱਡਾ ਟਿੱਲਾ ਬਣ ਰਿਹਾ, ਇਹ ਜਗ੍ਹਾ ਦੀ ਮਾਨਤਾ ਵੀ ਬਹੁਤ ਹੈ। ਇਹ ਸੰਗਤਾਂ ਨੂੰ ਦੱਸੋ ਵੀ ਕੀ ਕੁਛ ਕਰ ਰਹੇ ਹੋ ਤੁਸੀਂ, ਕਿੰਨੇ ਫੁੱਟ ਉੱਚਾ ਟਿੱਲਾ ਹੋਊਗਾ, ਕੀ ਕੋਈ ਸੰਗਤਾਂ
ਇਹ ਮਹਾਰਾਜ ਜੀ ਬਾਬਾ ਸ਼ਿਵ ਚਰਨ ਦਾਸ ਤਪੱਸੀ ਦਾ ਸਥਾਨ ਆ, ਘੱਟੋ ਘੱਟ 90-95 ਸਾਲ ਪੁਰਾਣਾ ਹੈਗਾ। ਇਹ ਜਾਣਿਆ ਜਾਂਦਾ ਹੈਗਾ ਬਾਬੇ ਚੋਏ ਵਾਲੀ ਢਾਬ ਦੇ ਨਾਲ ਬਾਬਾ ਤਪੱਸੀ ਦੀ ਮਤਲਬ ਕਿ ਟਿੱਲਾ ਹੈਗਾ, ਜਿੱਥੇ ਤਪੱਸਿਆ ਕਰੀ ਸੀ ਬਾਬੇ ਨੇ 100 ਸਾਲ ਪੁਰਾਣੀ। ਉਸ ਸਥਾਨ ਦੀ ਸੇਵਾ ਸਾਨੂੰ ਸਾਧ ਸੰਗਤ ਨੇ, ਪਿੰਡ ਨੇ ਨਿਵਾਸਿਆ, ਇੱਥੇ ਮਹੰਤੀ ਦੇ ਕੇ ਬਹਾਇਆ। ਜੋ ਇੱਥੇ ਸੇਵਾ ਕਰ ਰਹੇ ਆ, ਸਾਰੀ ਤਿਲ ਫੁੱਲ ਭੇਟਾ ਜੋ ਵੀ ਕਰੀ ਜਾਂਦੇ ਆ, ਇੱਥੇ ਸਾਰਾ ਮਕਾਨ ਆ ਕੇ ਬਣਾਇਆ, 2 ਸਾਲ ਹੋ ਗਏ ਸਾਨੂੰ ਆਇਆਂ ਨੂੰ। ਹੁਣ ਅਸੀਂ ਇਹ ਹੈਗਾ ਵੀ ਬਾਬੇ ਦੇ ਟਿੱਲੇ ਦੀ ਸੇਵਾ, ਜਿਹੜਾ ਪੁਰਾਣਾ ਹੈਗਾ 90 ਸਾਲ ਪੁਰਾਣਾ, ਸਾਰਾ ਖੁਰ ਗਿਆ ਸੀਗਾ, ਉਹਦੀ ਸੇਵਾ ਸ਼ੁਰੂ ਕੀਤੀ ਆ। ਵੀ ਜੋ ਵੀ ਸੰਗਤ ਤਿਲ ਫੁੱਲ ਭੇਟਾ, ਜੋ ਵੀ ਕੋਈ ਹੱਥੀਂ ਸੇਵਾ ਕਰਨਾ ਚਾਹੁੰਦੀ ਆ, ਜੋ ਕੋਈ ਪੈਸਿਆਂ ਨਾਲ ਕਰਨਾ ਚਾਹੁੰਦੀ ਆ, ਜੋ ਕੋਈ ਸਮਾਨ ਨਾਲ ਕਰਨਾ ਚਾਹੁੰਦੀ ਆ, ਜਿਹੋ ਜਿਹਾ ਸਾਡੇ ਕੋਲੋਂ ਆ ਕੇ ਸਮਾਨ ਪੁੱਛੋ, ਅਸੀਂ ਉਹਨੂੰ ਉਹੋ ਜਿਹੀ ਆਗਿਆ ਦੇਵਾਂਗੇ, ਉਹੋ ਜਿਹਾ ਸਮਾਨ ਪਹੁੰਚਾ ਸਕਦੇ।
ਇਹ ਪਹਿਲਾਂ ਇਹ ਜਿਹੜਾ ਪਿੱਛੇ ਆਪਾਂ ਦੇਖ ਰਹੇ ਹਾਂ, ਇਹ ਕੱਚਾ ਟਿੱਲਾ?
ਇਹ ਪਹਿਲਾਂ ਟਿੱਲਾ, ਪੁਰਾਣਾ ਟਿੱਲਾ ਸੀਗਾ ਜੀ, ਇਹ 100 ਸਾਲ, 95 ਕੁ ਸਾਲ ਪੁਰਾਣਾ ਇਹ ਟਿੱਲਾ।
ਅੱਛਾ, ਇਹ ਮਿੱਟੀ ਦੇ ਬਣਿਆ ਹੋਇਆ ਸੀ?
ਹਾਂ, ਇੱਥੇ ਬਾਬੇ ਤਪੱਸੀ ਨੇ, ਸ਼ਿਵਚਰਨ ਦਾਸ ਨੇ ਤਪੱਸਿਆ ਕੀਤੀ ਸੀ ਟਿੱਲੇ ਤੇ ਬੈਠ ਕੇ।
ਅੱਛਾ ਜੀ।
ਇਹਦੇ ਵਿੱਚ ਝਿੜੀ ਦੇ ਵਿੱਚ ਤਿੰਨ ਟਿੱਲੇ ਹੋਰ ਆ।
ਅੱਛਾ, ਹੋਰ ਨੇ?
ਤਿੰਨ ਟਿੱਲੇ ਹੋਰ ਆ, ਚਾਰੇ ਕੂਟਾਂ ਬੰਨ੍ਹੀਆਂ ਹੋਈਆਂ ਸੀਗੀਆਂ ਬਾਬੇ ਦੀਆਂ। ਅੱਛਾ। ਇੰਨੀ ਤਪੱਸਿਆ ਕਰੀ ਸੀਗੀ ਇੱਥੇ, ਉਦੋਂ ਤਾਂ ਇਹ ਜੰਗਲ ਹੁੰਦਾ ਸੀਗਾ, ਡਾਕੂਆਂ ਮੌਕੇ ਦੀਆਂ ਗੱਲਾਂ ਇਹ।
ਅੱਛਾ ਜੀ, ਅੱਛਾ।
ਹਾਂ, ਉਦੋਂ ਬਾਬੇ ਨੇ ਤਪੱਸਿਆ ਕਰੀ ਸੀ ਇੱਥੇ। ਇਹ ਉਸ ਸਥਾਨ ਤੇ ਸਾਨੂੰ ਮਹੰਤੀ ਦੇ ਕੇ ਬਹਾਇਆ, ਅਸੀਂ ਇਹਦੇ ਸਥਾਨ ਦੀ ਸੇਵਾ ਕਰਦੇ ਆਂ। ਜੋ ਵੀ ਸਾਡੇ ਕੋਲੇ ਆਉਂਦਾ, ਉਹ ਤਿਲ ਫੁੱਲ ਭੇਟਾ ਲਾਈ ਜਾਂਦੇ ਆ। ਇੱਥੇ ਕੁਛ ਨਹੀਂ ਸੀ, ਆ ਹੁਣ ਆ ਕੇ ਬਣਾਇਆ ਇਹ ਸਾਰਾ ਕੁਛ।
ਅੱਛਾ ਬਾਬਾ ਜੀ, ਇੱਥੇ ਸਮਾਗਮ ਕਿਹੜੇ ਕਿਹੜੇ ਹੁੰਦੇ ਨੇ ਸਾਲ ਚ, ਕੀ ਕੀ ਕਰਦੇ ਹੋ ਤੁਸੀਂ?
ਸਮਾਗਮ ਇੱਕ ਤਾਂ ਵੱਡਾ ਭੰਡਾਰਾ ਹੁੰਦਾ ਫੱਗਣ ਦੇ ਵਿੱਚ।
ਅੱਛਾ ਜੀ।
23 ਫੱਗਣ ਦਾ ਮਤਲਬ ਕਿ ਭੰਡਾਰਾ ਹੁੰਦਾ ਹੈਗਾ। ਠੀਕ ਹੈ ਜੀ, ਉਦੋਂ ਬਾਅਦ ਫੇਰ ਹੁੰਦਾ ਹੈਗਾ ਆਪਣਾ ਮੂਹਰੇ ਸਾਉਣ ਦੇ ਵਿੱਚ ਕਰਾਵਾਂਗੇ ਹੁਣ।
ਅੱਛਾ।
ਸਾਉਣ ਦੇ ਵਿੱਚ ਸ਼ਿਵਰਾਤਰੀ ਦੇ ਭੰਡਾਰੇ ਹੁੰਦੇ ਆ ਦੋਨੇ ਹੀ। ਅੱਛਾ। 6 ਮਹੀਨਿਆਂ ਬਾਅਦ ਹੀ ਸ਼ਿਵਰਾਤਰੀ ਆਉਂਦੀ ਆ, ਫਿਰ ਸਾਉਣ ਦੇ ਵਿੱਚ, ਫਿਰ ਸ਼ਿਵਰਾਤਰੀ ਦੇ ਫੇਰ ਭੰਡਾਰਾ ਕਰਾਉਣੇ ਆ।
ਸ਼ਿਵਰਾਤਰੀ ਦਾ ਭੰਡਾਰਾ ਕਰਾਉਣੇ ਆ ਇੱਥੇ ਅਸੀਂ।
ਠੀਕ ਹੈ, ਠੀਕ ਹੈ।
ਹਾਂ ਜੀ।
ਬਹੁਤ ਆਮ ਵੀ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ ਉਰੇ?
ਸੰਗਤ ਸਾਰਾ ਦਿਨ ਆਈ ਜਾਂਦੀ ਆ, ਜਾਈ ਜਾਂਦੇ ਹੈਗੇ, ਸੇਵਾ ਕਰਨ ਵਾਲੇ ਸੇਵਾ ਕਰੀ ਜਾਂਦੇ ਆ।
ਠੀਕ ਹੈ।
ਜਿਨ੍ਹਾਂ ਨੇ ਮਤਲਬ ਕਿ ਕੋਈ ਵੀ ਆ ਕਿ ਕੋਈ ਕਾਰੋਬਾਰ ਹੁੰਦਾ ਕਿਸੇ ਦਾ ਵੀ ਹੈਗਾ, ਜੋ ਕੋਈ ਵੀ ਆ ਬਿਮਾਰੀ ਠਮਾਰੀ, ਸਭ ਦਾ ਇੱਥੇ ਇਲਾਜ ਕਰਦੇ ਆ।
ਠੀਕ ਹੈ, ਠੀਕ ਹੈ।
ਜੋ ਵੀ ਜਾਂ ਰੱਬ ਰੱਬ ਕਰਕੇ ਕਰਦੇ ਆ, ਕਿਸੇ ਤੋਂ ਕੋਈ ਐਵੇਂ ਨਹੀਂਗਾ ਵੀ ਉੱਥੇ ਕਰਵਾਤਾ ਕੁਛ, ਉੱਥੇ ਕਰਵਾਤਾ ਕੁਛ, ਉਹ ਇਹੋ ਜਿਹਾ ਕੁਛ ਨਹੀਂ ਕਰਦੇ ਅਸੀਂ।
ਠੀਕ ਹੈ, ਸਿੱਧਾ ਸਾਦਾ।
ਸਿੱਧਾ ਸਾਦਾ ਭਗਵਾਨ ਦਾ ਨਾਮ ਜਪੀਦਾ।
ਹਾਂਜੀ।
ਉਹਦੇ ਨਾਲ ਹੀ ਭਗਵਾਨ ਸਾਰਾ ਕੁਛ ਕਾਰਜ ਅਗਲੇ ਦਾ ਰਾਸ ਕਰ ਦਿੰਦਾ।
ਠੀਕ ਹੈ।
ਉਹਦੇ ਨਾਲ ਜੋ ਕੁਛ ਆਈ ਜਾਂਦਾ ਉਹ ਲਾਈ ਜਾਂਦੇ ਹਾਂ ਅਸੀਂ।
ਹਾਂ, ਰੱਖਣਾ ਭਗਵਾਨ ਤੇ ਭਰੋਸਾ ਚਾਹੀਦਾ।
ਬਸ, ਭਗਵਾਨ ਨਾਲੋਂ ਵੱਡਾ ਕੋਈ ਨਹੀਂਗਾ। ਮੈਂ ਵੀ ਸੇਵਾਦਾਰ ਆ ਇੱਕ ਇਹਦਾ, ਭਗਵਾਨ ਦੇ ਦਰ ਦਾ।
ਠੀਕ।
ਮੈਂ ਵੀ ਸੇਵਾ ਕਰੀ ਜਾਂਦਾ ਹੈਗਾ, ਜਿਹੇ ਜਿਹੀ ਮੈਥੋਂ ਹੁੰਦੀ ਆ ਉਹੇ ਜਿਹੀ ਮੈਂ ਕਰੀ ਜਾਂਦਾ ਹੈਗਾ। ਇਹ ਵਾਹਿਗੁਰੂ ਬੋਲ ਸੱਚੇ ਦਰਬਾਰ ਕੀ ਜੈ।
ਦੋਸਤੋ, ਇਹ ਹੋ ਗਿਆ ਬਾਬਾ ਕਰਨਦਾਸ ਨਾਲ ਆਪਣੀ ਗੱਲਬਾਤ ਹੋਈ ਹੈ ਤੇ ਸਾਡੇ ਸ਼ੇਰੋਂ ਜ਼ਿਲ੍ਹਾ ਸੰਗਰੂਰ ਦੇ ਸਾਰੇ ਜਿਹੜੇ ਵੀ ਇਹ ਵੀਡੀਓ ਦੇਖੋਗੇ, ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਕੁਦਰਤ ਦੇ ਨਾਲ ਵੀ ਤੁਸੀਂ ਆ ਕੇ ਗੱਲਾਂ ਕਰ ਸਕਦੇ ਹੋ। ਮੈਂ ਇੱਕ ਵਾਰ ਫੇਰ ਉਹ ਜਿੱਥੋਂ ਵੀਡੀਓ ਸ਼ੁਰੂ ਕਰੀ ਤੇ ਐਂਡ ਉੱਥੇ ਕਰਦੇ ਆਪਾਂ। ਤੇ ਦੇਖੋ ਕਿੰਨਾ ਸੋਹਣਾ ਮਾਹੌਲ ਆ ਇੱਥੇ।
ਠੀਕ ਆ।
ਆ ਬਹੁਤ ਡੂੰਘਾ ਇੱਥੇ ਥੱਲੇ ਪੱਟਿਆ ਹੋਇਆ ਇਦੋਂ ਥੱਲੇ।
ਗਲਤ ਤਾਂ ਨਹੀਂ ਕਿਹਾ ਆਪਾਂ। ਹਾਂ, ਜੋ ਵੀ ਕਿਸੇ ਨੇ ਪਾਉਣਾ, ਉਹ ਆਪਾਂ ਇਹਨਾਂ ਨੂੰ ਮੋਬਾਈਲ ਦੇ ਦਿਆਂਗੇ, ਉਹਦੇ ਵਿੱਚ ਹੈਗਾ ਜੋ ਕੋਈ ਪਾਉਣਾ ਹੋਵੇ ਠੀਕ ਹੈ ਕਿ ਨਹੀਂ?
ਤੇ ਇੱਥੇ ਜਿਹੜਾ ਬੰਦਾ ਸੇਵਾ ਕਰ ਸਕਦਾ ਆ ਕੇ ਤੇ ਇੱਥੇ ਘੁੱਗੀਆਂ, ਗਟਾਰਾਂ, ਹੋਰ ਪੰਛੀ ਵਗੈਰਾ ਰਹਿੰਦੇ ਨੇਗੇ। ਤੇ ਇਹ ਵਧੀਆ ਚੀਜ਼ ਆ ਵੀ ਜਿਹੜੀ ਇੱਥੇ ਕੁਦਰਤ ਵਸਦੀ ਹੋਵੇ। ਵੀਡੀਓ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਦਿਓ। ਤੇ ਅਸੀਂ ਲੋਕ ਪੱਖੀ ਜਿਹੜੀਆਂ ਵੀਡੀਓ ਬਣਾਉਂਦੇ ਆਂਗੇ, ਨਾ ਅਸੀਂ ਊਟ ਪਟਾਂਗ ਕਦੇ, ਤੁਹਾਨੂੰ ਪਤਾ ਹੀ ਹੈ, ਜਿਹੜੇ ਸਾਡੇ ਨਾਲ ਤੁਸੀਂ ਜੁੜੇ ਹੋਵੋਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਫੋਲੋ ਤੇ ਸ਼ੇਅਰ ਕਰ ਦਿਓ। ਧੰਨਵਾਦ।